ਹੰਕਾਰ ਦਾ ਕਚਰਾ। ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਗਿਆਨ ਦੀਆਂ ਗੱਲਾਂ ਤੇ। ਦੋਸਤੋ, ਇੱਕ ਵਾਰ ਸੰਤ ਕਬੀਰ ਜੀ ਦੇ ਕੋਲ ਅਮੀਰਾਂ ਦਾ ਇੱਕ ਸਮੂਹ ਬੈਠਾ ਸੀ। ਸਾਰੇ ਹੀ ਉਹਨਾਂ ਦਾ ਕਹਿਣਾ ਮੰਨ ਕੇ ਉੱਥੇ ਹੀ ਸੋਨਾ ਚਾਂਦੀ ਦਾਨ ਕਰਕੇ ਲੋੜਵੰਦਾਂ ਦੀ ਮਦਦ ਕਰ ਰਹੇ ਸਨ ਤੇ ਆਪਣੀ ਦੌਲਤ ਦੇ ਹੰਕਾਰ 'ਚ ਫੁੱਲੇ ਨਹੀਂ ਸਮਾ ਰਹੇ ਸਨ। ਉਦੋਂ ਹੀ ਉਦਾਸੀ ਨਾਲ ਭਰਿਆ ਇੱਕ ਨੌਜਵਾਨ ਉੱਥੇ ਆ ਗਿਆ। ਉਸ ਨੌਜਵਾਨ ਦਾ ਮਨ ਸ਼ਾਂਤ ਕਰਨ ਲਈ ਕਬੀਰ ਜੀ ਨੇ ਉੱਥੇ ਬੈਠੇ ਇੱਕ ਫਕੀਰ ਨੂੰ ਕੁਝ ਗਾਉਣ ਲਈ ਕਿਹਾ। ਉਸ ਫਕੀਰ ਨੇ ਜਿਵੇਂ ਹੀ ਗਾਉਣਾ ਸ਼ੁਰੂ ਕੀਤਾ, ਉਸ ਨੌਜਵਾਨ ਦਾ ਮਨ ਜੋਸ਼ ਨਾਲ ਭਰ ਗਿਆ ਤੇ ਨਿਰਾਸ਼ਾ ਦੀ ਬਜਾਏ ਉੱਥੇ ਹੀ ਸਭ ਨਾਲ ਗੱਲਾਂ ਕਰਨ ਲੱਗਾ। ਇਸ ਤਬਦੀਲੀ ਨੂੰ ਦੇਖ ਕੇ ਕਬੀਰ ਜੀ ਨੇ ਉਸ ਫਕੀਰ ਦੀ ਦਿਲੋਂ ਪ੍ਰਸ਼ੰਸਾ ਕੀਤੀ, ਜੋ ਸੋਨਾ ਚਾਂਦੀ ਦਾਨ ਕਰਨ ਵਾਲਿਆਂ ਕੋਲ ਸਹਿਣ ਨਾ ਹੋਈ। ਇਹ ਦੇਖ ਕੇ ਕਬੀਰ ਜੀ ਨੇ ਅਮੀਰ ਲੋਕਾਂ ਨੂੰ ਸਮਝਾਇਆ ਕਿ ਆਪਣੀ ਦੌਲਤ ਨਾਲ ਦੂਜਿਆਂ ਨੂੰ ਛੋਟਾ ਸਮਝਣ ਦੀ ਸੋਚ ਨਾਲ ਭਾਵੇਂ ਕਿੰਨੀ ਵੀ ਕਾਮਯਾਬੀ ਹਾਸਲ ਕਰ ਲਵੋ, ਪਰ ਉਹ ਕਦੇ ਵੀ ਸੰਤੁਸ਼ਟ ਨਹੀਂ ਹੋ ਸਕਦੇ। ਇਸ ਦਾ ਕਾਰਨ ਇਹ ਹੈ ਕਿ ਉਹਨਾਂ ਦੇ ਵਿਚਾਰਾਂ 'ਚ ਤਾਂ ਹੰਕਾਰ ਦਾ ਕਚਰਾ ਭਰਿਆ ਹੋਇਆ ਹੈ। ਦੂਸਰਿਆਂ ਦੇ ਗੁਣਾਂ ਨੂੰ ਮੰਨਣ ਦੀ ਕੋਈ ਗੁੰਜਾਇਸ਼ ਹੀ ਨਹੀਂ ਹੁੰਦੀ। ਹੰਕਾਰ 'ਚ ਡੁੱਬਣਾ ਆਪਣੇ ਆਪ ਨੂੰ ਭੁੱਲ ਜਾਣਾ ਹੈ। ਹੰਕਾਰੀ ਨਾ ਤਾਂ ਦੂਜਿਆਂ ਤੋਂ ਕੁਝ ਸਿੱਖ ਸਕਦਾ ਹੈ ਤੇ ਨਾ ਹੀ ਕਿਤੇ ਵੀ ਇਕਸੁਰਤਾ ਕਾਇਮ ਕਰ ਸਕਦਾ ਹੈ। ਅਮੀਰਾਂ ਨੂੰ ਸੰਤ ਕਬੀਰ ਜੀ ਦੇ ਵਚਨ ਸੁਣਦੇ ਸਾਰ ਹੀ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ। ਦੋਸਤੋ, ਤੁਹਾਨੂੰ ਸਾਡੀ ਇਹ ਛੋਟੀ ਜਿਹੀ ਸਿੱਖਿਆਦਾਇਕ ਤੇ ਪ੍ਰੇਰਕ ਪ੍ਰਸੰਗ ਕਿਹੋ ਜਿਹਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਤੁਹਾਨੂੰ ਇਹ ਕੋਸ਼ਿਸ਼ ਵਧੀਆ ਲੱਗੀ ਤਾਂ ਕਮੈਂਟ ਬਾਕਸ ਵਿੱਚ ਸਤਨਾਮ ਸ਼੍ਰੀ ਵਾਹਿਗੁਰੂ ਜ਼ਰੂਰ ਲਿਖਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।